ਕਹਿਣ ਲੱਗੀ, ਗੁਰੂ ਪਿਤਾ ਜੀ, ਆਪ ਜੀ ਨੂੰ ਇਸ਼ਨਾਨ ਕਰਾਉਂਦਿਆਂ ਕਰਾਉਂਦਿਆਂ ਪੀੜ੍ਹੀ ਦਾ ਪਾਵਾ ਟੁੱਟ ਗਿਆ ਤੇ ਮੈਂ ਉਹਦੇ ਥੱਲੇ ਪੈਰ ਕਰ ਦਿੱਤਾ ਕਿ ਆਪ ਜੀ ਦੇ ਇਸ਼ਨਾਨ ਵਿੱਚ ਵਿਘਨ ਨਾ ਪਵੇ। ਤੇ ਮਹਾਰਾਜ, ਉਸ ਪੀੜ੍ਹੀ ਦਾ ਜਿਹੜਾ ਕਿੱਲ ਸੀ ਉਹ ਮੇਰੇ ਪੈਰ ਵਿੱਚ ਖੁੱਭ ਗਿਆ, ਖੂਨ ਪੈਰ ਦੇ ਵਿੱਚੋਂ ਨਿਕਲਿਆ, ਉਹਦੇ ਨਾਲ ਆ ਧਰਤੀ ਲਾਲੋ ਲਾਲ ਹੋ ਗਈ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਬੜੇ ਵਜਦ ਦੇ ਵਿੱਚ ਆਏ, ਵੈਰਾਗ ਦੇ ਵਿੱਚ ਆਏ। ਬੱਚੀਏ, ਸਾਡਾ ਇਸ਼ਨਾਨ ਕਰਾਉਣ ਵਾਸਤੇ ਤੂੰ ਇੰਨਾ ਜ਼ਿਆਦਾ ਕਸ਼ਟ ਉਠਾਇਆ, ਆਪਣੇ ਪੈਰ ਦੇ ਵਿੱਚ ਹੀ ਕਿੱਲ ਖੁਭੋ ਲਿਆ। ਮੰਗ, ਕੀ ਮੰਗਦੀ ਹੈ? ਤੇਰੀ ਸੇਵਾ ਸਫਲ ਹੋਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ ਨਾ ਗੁਰਬਾਣੀ ਦੇ ਅੰਦਰ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ।